ਦੇਖੋ ਵੀ ਮਿੱਤਰੋ, ਕਿੰਨਾ ਜ਼ਿਆਦਾ ਰਸ਼ ਆ ਇੱਥੇ। ਉਹ ਸਕਰੀਨ ਲੱਗੀ ਹੋਈ ਆ ਸਾਹਮਣੇ ਤੇ ਫੁੱਟਬਾਲ ਦੇ ਮੈਚ ਚੱਲਦੇ ਪਏ ਨੇ। ਆਹ ਦੇਖੋ ਵੀ ਮਿੱਤਰੋ, ਸਾਰੇ ਕਿਤੇ ਸਕਰੀਨਾਂ ਲਾਈਆਂ ਹੋਈਆਂ ਨੇ ਇਹਨਾਂ ਨੇ Frankfurt ਤੇ। ਇਹ ਰਿਵਰ ਆ, ਇਹਨੂੰ ਮਾਈਨ ਕਹਿੰਦੇ ਨੇ ਇੱਥੇ Frankfurt ਵਿੱਚ। ਇਹ ਲੋਕਾਂ ਦੇ ਐਂਟਰਟੇਨਮੈਂਟ ਲਈ ਪਾਣੀ ਛਿੜਕਦੇ ਜਾ ਰਹੇ ਨੇ ਤੇ ਲੋਕੀ ਇੱਥੇ ਆ ਕੇ ਬੈਠ ਕੇ ਮੈਚ ਦੇਖ ਰਹੇ ਨੇ। ਵੱਡੀਆਂ ਵੱਡੀਆਂ ਸਕਰੀਨਾਂ ਲੱਗੀਆਂ ਹੋਈਆਂ ਨੇ। ਆ ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਇੰਨਾ ਕਲੀਅਰ ਨਹੀਂ ਆਉਂਦਾ ਹੋਣਾ, ਪਰ ਇੱਥੇ ਸਕਰੀਨਾਂ ਲੱਗੀਆਂ ਹੋਈਆਂ ਨੇ ਕਾਫੀ। ਆ ਤੁਸੀਂ ਦੇਖ ਸਕਦੇ ਹੋ, ਸੜਕ ਤੇ ਸਾਰੀ ਜਾਮ ਕੀਤੀ ਹੋਈ ਹੈ ਇਹਨਾਂ ਨੇ। ਤੇ ਵਿਊ ਦੇਖੋ ਕਿੰਨਾ ਵਧੀਆ ਲੱਗ ਰਿਹਾ ਇੱਥੋਂ ਬਿਲਡਿੰਗਾਂ ਦਾ। ਇਹ ਆ Frankfurt ਦਾ ਮੇਨ ਸੈਂਟਰ। ਸੋ ਦੋਸਤੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸਿਕਿਉਰਿਟੀ ਆ, ਪੁਲਿਸ ਕਿੰਨੀ ਖੜ੍ਹੀ ਆ ਤੇ ਲੋਕਾਂ ਦਾ ਵੀ ਕਿੰਨਾ ਜ਼ਿਆਦਾ ਰਸ਼ ਆ। ਇੱਥੇ ਦੇ ਲੋਕਾਂ ਨੂੰ ਕਰੇਜ਼ ਹੀ ਬਹੁਤ ਜ਼ਿਆਦਾ ਵਾ ਫੁੱਟਬਾਲ ਦਾ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਬੈਰੀਅਰ ਲਾਏ ਹੋਏ ਨੇ, ਲੋਕਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ ਹੈਗੇ ਮਾਈਨ ਦੇ ਕੋਲ। ਤੇ ਐਂਬੂਲੈਂਸ ਵੀ ਖੜ੍ਹੀ ਆ, ਵਿੱਚ ਪੁਲਿਸ ਦੀਆਂ ਗੱਡੀਆਂ ਖੜ੍ਹੀਆਂ ਨੇ। ਇੰਨੀ ਜ਼ਿਆਦਾ ਸਿਕਿਉਰਿਟੀ ਆ ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਗਿਆ ਇੱਥੇ। ਲੋਕੀ ਇਹ ਵੇਟ ਕਰ ਰਹੇ ਨੇ, ਸ਼ਾਇਦ ਉਧਰਲੇ ਪਾਸੋਂ ਥੋੜ੍ਹੇ ਲੋਕ ਆਉਣ ਤਾਂ ਇਹਨਾਂ ਨੂੰ ਜਾਣ ਦੇਣ ਅੱਗੇ। ਆਹ ਦੇਖੋ ਦੋਸਤੋ, ਇੱਥੇ ਇਹਨਾਂ ਨੇ ਸ਼ਿਪ ਨੂੰ ਤਿਆਰ ਕੀਤਾ ਹੋਇਆ ਤੇ ਇਹਦੇ ਵਿੱਚ ਬਾਰ ਬਣਾਈ ਹੋਈ ਆ। ਕਿੰਨਾ ਜ਼ਿਆਦਾ ਰਸ਼ ਆ ਇਸ ਟਾਈਮ ਇੱਥੇ। ਐਦਾਂ ਦੀਆਂ ਛੋਟੀਆਂ ਛੋਟੀਆਂ ਇਹਨਾਂ ਨੇ ਸ਼ਿਪਾਂ ਤਿਆਰ ਕੀਤੀਆਂ ਹੋਈਆਂ ਨੇ, ਉਹਦੇ ਵਿੱਚ ਖਾਣ ਪੀਣ ਦਾ ਸਮਾਨ, ਬਾਰ ਹੋ ਗਈ, ਰੈਸਟੋਰੈਂਟ ਹੋ ਗਏ ਤੇ ਇਹੀ ਬਹੁਤ ਜ਼ਿਆਦਾ ਚੱਲਦੀ ਪਏ ਆ। ਆਹ ਪੁਲਿਸ ਦੀ ਸ਼ਿਪ, ਪੁਲਿਸ ਵੀ ਪੂਰਾ ਧਿਆਨ ਰੱਖ ਰਹੀ ਆ, ਸਿਕਿਉਰਿਟੀ ਬਹੁਤ ਜ਼ਿਆਦਾ ਇੱਥੇ। ਤੇ ਰਾਤ ਦੇ ਹੁਣ 11 ਵੱਜ ਗਏ ਆ, ਫਿਰ ਵੀ ਰਸ਼ ਇੰਨਾ ਜ਼ਿਆਦਾ ਵਾ। ਹਾਂਜੀ ਦੋਸਤੋ, ਦੋਵਾਂ ਟੀਮਾਂ ਨੇ ਇੱਕ ਇੱਕ ਗੋਲ ਕਰਤਾ ਤੇ ਹੁਣ ਪਤਾ ਨਹੀਂ ਮੈਚ ਦਾ ਕੀ ਬਣਿਆ, ਪਰ ਲੋਕੀ ਜਾਣ ਲੱਗ ਗਏ ਘਰਾਂ ਨੂੰ। ਪਰ ਜਰਮਨ ਵਾਲਿਆਂ ਨੇ ਤਾਂ ਰੌਲਾ ਵਾਧੂ ਪਾਇਆ, ਹੁਣ ਗੱਡੀਆਂ ਦੇ ਹੌਰਨ ਮਾਰ ਕੇ ਘਰਾਂ ਨੂੰ ਜਾ ਰਹੇ ਨੇ ਸਾਰੇ। ਤੇ ਠੀਕ ਸੀ, ਵਧੀਆ ਇੰਜੋਏ ਹੋ ਗਿਆ ਅੱਜ ਦਾ ਦਿਨ। ਐਦਾਂ ਲੋਕੀ ਇੱਥੇ ਇੰਜੋਏ ਕਰਦੇ ਨੇ, ਯੂਰਪ ਦੇ ਲੋਕ ਇੱਥੇ ਮਿਹਨਤ ਵੀ ਕਰਦੇ ਨੇ 5 ਦਿਨ ਤੇ 2 ਦਿਨ ਇੰਜੋਏ ਵੀ ਕਰਦੇ ਨੇ।
ਇੱਕ ਗੋਲ ਸਵਿਟਜ਼ਰਲੈਂਡ ਨੇ ਕੀਤਾ ਤੇ ਇੱਕ ਗੋਲ ਜਰਮਨ ਨੇ ਕੀਤਾ ਤੇ ਮੈਚ ਹੋ ਗਿਆ ਡਰਾ ਤੇ ਲੋਕੀ ਜਾਣ ਲੱਗ ਗਏ ਨੇ ਘਰਾਂ ਨੂੰ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਤੇ ਐਦਾਂ ਲੋਕੀ ਇੱਥੇ ਇੰਜੋਏ ਕਰਦੇ ਨੇ। ਤੇ ਹੁਣ ਲੋਕਾਂ ਨੇ ਗੱਡੀਆਂ ਦੇ ਹਾਰਨ ਮਾਰ ਕੇ ਜਾਣਾ ਜਰਮਨ ਵਾਲਿਆਂ ਨੇ, ਕਿਉਂਕਿ ਇਹਨਾਂ ਨੂੰ ਖੁਸ਼ੀ ਬਹੁਤ ਆ ਜਿੱਤਣ ਦੀ। ਇੱਕ ਗੋਲ ਹੀ ਕਰਤਾ, ਹੁਣ ਪਤਾ ਨਹੀਂ ਦੁਬਾਰਾ ਮੈਚ ਹੋਊਗਾ ਇਹਨਾਂ ਦਾ ਜਾਂ ਕਿੱਦਾਂ। ਤੇ ਬਾਕੀ ਕਰਦੇ ਆ ਇੱਥੇ ਆਪਾਂ ਵਲੌਗ ਦੀ ਸਮਾਪਤੀ। ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਮੇਰੇ ਚੈਨਲ ਨੂੰ। ਮਿਲਦੇ ਆਂ ਜੀ।